ਬਹੁਤ ਗਰਮੀ। ਲਓ ਜੀ, ਆਪਾਂ ਚਾਹ ਪਾਣੀ ਲਿਆ ਆ ਪੀ, ਹੁਣ ਆਪਾਂ ਠੀਕ ਠਾਕ ਵਧੀਆ ਅੱਜ। ਤੇ ਅੱਜ ਆਪਾਂ ਕਿਹਾ ਕਿ ਕਿਉਂ ਨਾ ਤੁਹਾਡੇ ਨਾਲ ਵੀਡੀਓ ਜਿਹੜੀ ਹੈਗੀ ਹੈ ਸ਼ੇਅਰ ਕੀਤੀ ਜਾਵੇ। ਹੁਣ ਆਪਣੇ ਡੇਲੀ ਵੀਡੀਓ ਆਇਆ ਕਰਦੀ ਹੈ। ਮੈਂ ਕਹਿ ਕਹਿ ਕੇ ਤੁਸੀਂ ਕਹਿੰਦੇ ਹੋਣੇ ਤੇ ਨਹੀਂ ਜੀ, ਮੈਂ ਬੋਰ ਨਹੀਂ ਕਰਦੀ ਹੈਗੀ ਤੁਹਾਨੂੰ ਸਾਰਿਆਂ ਨੂੰ। ਤੇ ਆਪਣੇ ਵੀਡੀਓ ਪਲੀਜ਼ ਫੁੱਲ ਵਾਚ ਜ਼ਰੂਰ ਸਾਰੇ ਜਣੇ ਕਰਿਆ ਕਰੋ, ਠੀਕ ਆ? ਤੇ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਕਰਨ ਨਾਲ, ਤੁਹਾਡੇ ਲਾਈਕ ਕਰਨ ਨਾਲ ਇੱਕ ਹੌਸਲਾ ਜਿਹੜਾ ਹੈਗਾ ਨਾ ਉਹ ਵੱਧਦਾ ਆ। ਉਹਦੇ ਨਾਲ ਇਹ ਫਿਰ ਆਪਣੇ 'ਚ ਉਤਸ਼ਾਹ ਜਾਗਦਾ ਕਿ ਕਿਉਂ ਨਾ ਆਪਾਂ, ਹੈ ਨਾ, ਵਧੀਆ ਵਧੀਆ ਭੈਣਾਂ ਦੇ ਕਮੈਂਟ ਆਉਂਦੇ ਨੇ, ਫਿਰ ਆਪਾਂ ਨੂੰ ਹੁੰਦਾ ਆ ਕਿ ਕਿਉਂ ਨਾ ਯਾਰ ਆਪਾਂ ਜਿਹੜੀ ਆਪਣਾ, ਹੈ ਨਾ, ਜਿਹੜੀ ਵੀਡੀਓ ਆ ਉਹ ਕਿਉਂ ਨਾ ਉਸਨੂੰ ਹੋਰ ਬੈਟਰ ਬਣਾਈਏ ਤੇ ਕਿਉਂ ਨਾ ਵੀ ਆਪਾਂ ਕੁਛ ਨਵਾਂ ਲੈ ਕੇ ਆਈਏ, ਹੈ ਨਾ। ਫਿਰ ਦਿਲ ਵੀ ਕਰਦਾ ਹੈਗਾ ਵੀਡੀਓ ਬਣਾਉਣ ਨੂੰ ਜਦੋਂ ਵਿਊ ਨਹੀਂ ਆਉਂਦੇ ਹੈਗੇ, ਹੈ ਨਾ, ਤੇ ਥੋੜ੍ਹੇ ਘੱਟ ਵਿਊ ਆਉਂਦੇ ਨੇ ਜਾਂ ਕੋਈ ਲਾਈਕ ਕਰਦੇ, ਕਮੈਂਟ ਕਰਦੇ ਨਹੀਂ ਗੇ, ਹੈ ਨਾ, ਤੇ ਉਦੋਂ ਥੋੜ੍ਹਾ ਜਿਹਾ ਦਿਲ ਜਿਹੜਾ ਨਾ ਉਹ ਠਹਿਰ ਜਿਹਾ ਜਾਂਦਾ ਹੈਗਾ ਕਿ ਛੱਡ ਪਰਾਂ, ਕੀ ਬਣਾਉਣਾ ਆ, ਹੈ ਨਾ। ਦਿਲ ਨਹੀਂ ਕਰਦਾ ਹੈਗਾ ਵੀਡੀਓ ਬਣਾਉਣ ਨੂੰ ਤੇ ਫਿਰ ਹੁੰਦਾ ਹੈ ਕਿ ਚੱਲ ਯਾਰ ਛੱਡ ਪਰਾਂ, ਕੀ ਕਰਨ ਨੂੰ ਵੀਡੀਓ ਬਣਾਉਣੀ ਹੈਗੀ ਆ। ਤੇ ਵੀਡੀਓ ਬਣਾਉਣ ਦਾ ਦਿਲ ਹੀ ਨਹੀਂ ਕਰਦਾ ਹੈਗਾ ਬਾਅਦ ਵਿੱਚ ਫਿਰ ਵੀ ਮੀਨੀ ਕਿ ਜਮਾਂ, ਹੈ ਨਾ, ਜਿਹੜਾ ਫੋਨ ਆ ਉਹ ਵੀ ਨਹੀਂ ਫੜਨ ਨੂੰ ਦਿਲ ਕਰਦਾ ਹੈਗਾ। ਵੈਸੇ ਵੀ ਮੈਂ ਸਾਰੇ ਦਿਨ ਦੇ ਵਿੱਚ ਫੋਨ ਬਹੁਤ ਜ਼ਿਆਦਾ ਘੱਟ ਯੂਜ਼ ਕਰਦੀ ਹੈਗੀ ਹਾਂ, ਤੇ ਕਿਉਂਕਿ ਮੇਰੀਆਂ ਆਈਸ 'ਤੇ ਨਾ ਕਾਫੀ ਜ਼ਿਆਦਾ ਪ੍ਰੋਬਲਮ ਜਿਹੀ ਆ ਗਈ ਸੀਗੀ, ਬਟ ਹੁਣ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਆ ਮੇਰੀ ਆਈਸ ਤੇ ਬਿਲਕੁਲ ਆਰਾਮ ਆ ਚੁੱਕਿਆ ਆ। ਤੇ ਬਿਲਕੁਲ ਹੁਣ ਤਾਂ ਕਦੀ ਪੇਨ ਵਗੈਰਾ ਵੀ ਨਹੀਂ ਹੁੰਦੀ ਹੈਗੀ, ਕਿਉਂਕਿ ਵਾਹਿਗੁਰੂ ਨੇ, ਹੈ ਨਾ, ਆਪਾਂ ਨੂੰ ਸਹਾਰਾ ਦਿੱਤਾ ਤੇ ਵਾਹਿਗੁਰੂ ਜੀ ਦੇ ਕਰਕੇ ਹੀ ਆਪਾਂ ਜਿਹੜੇ ਹੈਗੇ ਆ ਨਾ, ਆਪਣੀ ਅੱਖਾਂ ਤੋਂ ਮੈਂ ਦੁਬਾਰਾ ਵੇਖ ਪਾਈ ਹਾਂ ਆਪਣੀ ਅੱਖ ਤੋਂ। ਤੇ ਫਿਰ ਜੀ ਆਪਾਂ ਹੁਣ ਅਜੂਨੀ ਨੂੰ ਸਕੂਲ ਤੋਰ ਦਿੱਤਾ। ਅਜੂਨੀ ਨੂੰ ਸਕੂਲ ਤੋਰ ਕੇ ਆਪਾਂ ਵੀ ਆਪਣਾ ਚਾਹ ਪਾਣੀ ਪੀ ਲਿਆ ਤੇ ਆਪਣਾ ਦੁੱਧ ਲੈ ਆਏ ਸੀਗੇ ਆਪਾਂ। ਤੇ ਹੁਣ ਜੀ ਆਪਾਂ ਆਪਣੀ ਟੂਟੀ ਜਿਹੜੀ ਹੈਗੀ ਆ ਉਹ ਆ ਚੁੱਕੀ ਆ। ਹੁਣ ਆਪਾਂ ਕਰਨ ਲੱਗੇ ਹੈਗੇ ਆ ਕੱਪੜੇ ਵਾਸ਼। ਅੱਜ ਗਰਮੀ ਬਹੁਤ ਜ਼ਿਆਦਾ ਆ, ਅੱਜ ਬੱਦਲ ਵਗੈਰਾ ਬਿਲਕੁਲ ਨਹੀਂ ਹੈਗੇ ਤੇ ਅੱਜ ਗਰਮੀ ਬਹੁਤ ਜ਼ਿਆਦਾ ਪਊਗੀ। ਤੇ ਅੱਜ ਮੈਂ ਅਜੂਨੀ ਨੂੰ ਸਕੂਲ ਤੋਂ ਵੀ ਲੈ ਕੇ ਆਉਣਾ ਹੈਗਾ ਆ, ਕਿਉਂਕਿ ਆਪਾਂ ਨੂੰ ਬਹੁਤ ਜ਼ਰੂਰੀ ਕੰਮ ਆ ਤੇ ਤਾਂ ਕਰਕੇ ਫਿਰ ਆਪਾਂ ਜਾਣਾ ਵੀ ਆ ਕਿਤੇ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਕਿ ਆਪਾਂ ਕਿੱਥੇ ਜਾਣਾ ਹੈ ਤੇ ਸਾਰੇ ਜਾਣੇ ਜ਼ਰੂਰ ਦੱਸਿਓ ਕਿ ਆਪਾਂ ਕਿੱਥੇ ਚੱਲੇ ਆ, ਕਿੱਥੇ ਗਏ ਆ, ਹਨਾ। ਲਾਸਟ ਤੇ ਤੁਸੀਂ ਸਾਰੇ ਜਾਣੇ ਜ਼ਰੂਰ ਦੱਸਿਓ ਕਿ ਆਪਾਂ ਕਿੱਥੇ ਗਏ ਆ। ਵੈਸੇ ਕੱਲ੍ਹ ਤੱਕ ਤੁਹਾਡੇ ਕੋਲੇ ਵੀਡੀਓ ਵਾਲੀ ਪਹੁੰਚੂਗੀ ਤੇ ਅੱਜ ਆਪਾਂ ਥੋੜ੍ਹੀ ਜਿਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਜੇ ਹੋ ਸਕਿਆ ਤਾਂ, ਕਿਉਂਕਿ ਵੈਸੇ ਤੁਹਾਨੂੰ ਪਤਾ ਹੀ ਹੈ ਕਿ ਮੈਂ ਕੰਟੀਨਿਊ ਨਹੀਂ ਕਰਦੀ ਹੁੰਦੀ ਬੱਸ ਵਗੈਰਾ ਦੇ ਵਿੱਚ ਜਾਂ ਮੈਂ ਸਕੂਟਰ ਵਗੈਰਾ ਤੇ, ਆਪਣੇ ਸਕੂਟਰ ਤੇ ਮੈਂ ਬਿਲਕੁਲ ਕੰਟੀਨਿਊ ਨਹੀਂ ਕਰਦੀ ਹੈਗੀ ਵੀਡੀਓ। ਤੇ ਤਾਂ ਕਰਕੇ ਕਿਉਂਕਿ ਜਿੱਧਰ ਆਲਰੇਡੀ ਆਪਾਂ ਜਾਣਾ ਹੈ ਆਪਣਾ, ਉੱਧਰ ਹੀ ਸਾਰਾ ਮੇਰਾ ਧਿਆਨ ਹੁੰਦਾ ਹੈ ਕਿ ਕਿਉਂ ਨਾ ਆਪਾਂ ਕਿ ਵਧੀਆ ਤਰੀਕੇ ਨਾਲ ਉੱਥੇ ਪਹੁੰਚ ਜਾਈਏ, ਹੈ ਨਾ। ਅਤੇ ਕਿਉਂਕਿ ਆਪਣੀ ਤੇ ਮੇਰੀ ਬੇਟੀ ਦੇ ਸਿਹਤ ਦਾ ਮੈਂ ਧਿਆਨ ਰੱਖਣਾ ਹੁੰਦਾ ਹੈ, ਤਾਂ ਕਰਕੇ, ਹੈ ਨਾ। ਤੇ ਫਿਰ ਜੀ ਹੁਣ ਮੇਰੀ ਬੇਟੀ ਵੀ ਜਿਹੜੀ ਹੈਗੀ ਆ, ਉਹ ਵੀ ਕਾਫੀ ਜ਼ਿਆਦੀਆਂ ਗੱਲਾਂ ਕਰਦੀ ਆ, ਹੈ ਨਾ। ਤੇ ਇੱਕ ਉਹਦੇ ਨਾਲ ਵੀ ਨਾ ਮੇਰਾ ਦਿਲ ਜਿਹਾ ਹੁਣ ਕਾਫੀ ਜ਼ਿਆਦਾ ਲੱਗਣ ਲੱਗ ਪਿਆ ਤੇ ਉਹ ਹੁਣ ਥੋੜ੍ਹੀ ਵੱਡੀ ਹੋ ਗਈ ਆ ਤੇ ਤਾਂ ਕਰਕੇ ਤੇ ਉਹਦੇ ਨਾਲ ਮੈਨੂੰ ਕੀ ਉਹ ਜਿਹੜੀਆਂ ਗੱਲਾਂ ਕਰਦੀ ਆ ਨਾ, ਮੇਰਾ ਦਿਲ ਕਰੂਗਾ ਕਿ ਉਹਦੀਆਂ ਗੱਲਾਂ ਮੈਂ ਸੁਣੀ ਜਾਵਾਂ, ਸੁਣੀ ਜਾਵਾਂ। ਇੰਨਾ ਸੋਹਣਾ, ਇੰਨਾ ਕਿਊਟ ਬੋਲਦੀ ਆ ਨਾ, ਬਹੁਤ ਜ਼ਿਆਦਾ। ਤੇ ਫਿਰ ਜੀ ਆਪਾਂ ਹੁਣ ਕਰਨ ਲੱਗੇ ਹੈਗੇ ਆ, ਆਪਣੇ ਬਰਤਨ ਵਗੈਰਾ ਸਾਫ਼ ਕਰਦੇ ਆ। ਬਸ ਥੋੜ੍ਹੇ ਜਿਹੇ ਨੇ, ਕਿਉਂਕਿ ਉਹਦੇ ਮੈਂ ਲੰਚ ਬਾਕਸ ਰੈਡੀ ਕੀਤਾ ਸੀਗਾ, ਬ੍ਰੇਕਫਾਸਟ ਰੈਡੀ ਕੀਤੇ ਸੀਗਾ ਤੇ ਆਪਣਾ ਬ੍ਰੇਕਫਾਸਟ ਵਗੈਰਾ ਰੈਡੀ ਕੀਤਾ ਸੀਗਾ। ਤੇ ਹੁਣ ਆਪਣੇ ਜਿਹੜੇ ਥੋੜ੍ਹੇ ਜਿਹੇ ਕੰਮ ਧੰਦੇ ਨੇ ਉਹ ਆਪਾਂ ਫਿਨਿਸ਼ ਕਰ ਲਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ ਜੀ। ਤੇ ਵੀਡੀਓ ਨਾਲ ਤੁਸੀਂ ਕੰਟੀਨਿਊ ਬਣੇ ਰਿਹਾ ਕਰੋ। ਤੇ ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਫਸਟ ਟਾਈਮ ਮੇਰੇ ਚੈਨਲ ਤੇ ਆਉਂਦੀਆਂ ਨੇ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਮੇਰੇ ਬੋਪਾ ਰਾਏ ਚੈਨਲ ਤੋਂ ਮੇਰੇ ਵੀਡੀਓ ਤੇ ਕਮੈਂਟ ਆਉਂਦਾ ਹੈ, ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you ਕਿ ਤੁਸੀਂ ਸਮਝਦੇ ਹੈਗੇ, ਹੈ ਨਾ। ਤੇ ਹੋਰ ਵੀ ਭੈਣਾਂ ਨੇ, ਨਵਜੋਤ ਕੌਰ ਇਸ ਤਰ੍ਹਾਂ ਕੁਛ ਆਈਡੀ ਤੋਂ ਆਉਂਦਾ ਹੈ ਮੈਸੇਜ, ਤੇ ਮੈਨੂੰ ਸੌਰੀ ਭੈਣੇ ਤੁਹਾਡਾ ਨਾਮ ਨਹੀਂ ਪਤਾ ਹੈਗਾ, ਤੇ ਪਲੀਜ਼ ਆਪਣਾ ਨਾਮ ਵੀ ਥੱਲੇ ਮੈਂਸ਼ਨ ਕਰ ਦਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਹੜੇ ਵੀ ਆਪਣੇ ਇੱਕ ਨਿਊ ਚੈਨਲ ਤੋਂ, ਆਪਾਂ ਨੂੰ ਇੱਕ ਨਿਊ ਚੈਨਲ ਨਹੀਂ ਹੈਗਾ, ਯਾਨੀ ਕਿ ਨਿਊ ਆਈਡੀ ਤੋਂ ਇੱਕ ਮੈਸੇਜ ਆਇਆ ਸੀਗਾ, ਤੇ ਉਹਨਾਂ ਦਾ ਵੀ ਬਹੁਤ ਧੰਨਵਾਦ। ਜਿਹੜੇ ਹੋਰ ਨੇ ਆਪਣੇ ਵੀ ਮੈਨੂੰ ਕਿ ਕੰਟੀਨਿਊ ਮੈਸੇਜ ਕਰਦੇ ਨੇ ਆ, ਕਮੈਂਟ ਕਰਦੇ ਰਹਿੰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ thank you ਜੀ, ਤੁਸੀਂ ਸਾਰੇ ਜਣੇ ਮੇਰੀ ਵੀਡੀਓ ਤੇ ਵਿਜ਼ਿਟ ਕਰਦੇ ਆ ਤੇ ਆਪਣਾ ਪਿਆਰ ਜਿਹੜਾ ਹੈਗਾ ਉਹ ਆਪਣੀ ਵੀਡੀਓ ਨੂੰ ਦਿੰਦੇ ਆ, ਆਪਾਂ ਨੂੰ ਦਿੰਦੇ ਆ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ ਆਪਾਂ ਜਿਹੜੇ ਆਪਣੇ ਕੰਮ ਧੰਦੇ ਆ ਉਹ ਆਪਣੇ ਕਰਨੇ ਸਟਾਰਟ ਕਰ ਲਈਏ। ਵੈਸੇ ਮੈਂ ਆਪਣੇ ਰੂਮ ਦੀ ਤਾਂ ਕਲੀਨਿੰਗ ਜਿਹੜੀ ਹੈਗੀ ਉਹ ਮੈਂ ਕਰ ਲਈ ਸੀਗੀ ਪਹਿਲਾਂ ਹੀ, ਅਜੂਨੀ ਦੇ ਸਕੂਲ ਜਾਣ ਤੋਂ ਪਹਿਲਾਂ ਹੀ ਮੈਂ ਕਲੀਨਿੰਗ ਕਰ ਲਈ ਸੀਗੀ।
ਕਿਉਂਕਿ ਚੱਦਰ ਵਗੈਰਾ ਮੈਂ ਝਾੜ ਕੇ ਹੈ ਨਾ ਤੇ ਸਾਰੀ ਕੁਝ ਵਿਛਾ ਵਗੈਰਾ ਦਿੱਤਾ ਸੀਗਾ। ਤੇ ਮੇਰੇ ਕੱਪੜੇ ਵਗੈਰਾ ਨੇ ਜਿਹੜੇ ਹੁਣ ਅਲਮੀਰਾ ਦੇ ਵਿੱਚ ਰੱਖਣ ਵਾਲੇ ਨੇ, ਬਟ ਇਹ ਸਾਰੇ ਮੇਰੇ ਸੂਟ ਜਿਹੜੇ ਹੈਗੇ ਨੇ ਸਟਿਚ ਕਰਨ ਵਾਲੇ ਨੇ। ਤੇ ਹੁਣ ਜੀ ਆਪਾਂ ਪਹਿਲਾਂ ਆਪਣੇ ਜਿਹੜੇ ਕੰਮ ਧੰਦੇ ਨੇ ਉਹਨਾਂ ਨੂੰ ਕੰਪਲੀਟ ਕਰ ਲਈਏ। ਇੱਕ ਨਾ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਦੀ, ਜਦੋਂ ਮੈਂ ਗੱਲ ਕਰਦੀ ਹਾਂ ਨਾ, ਪਤਾ ਨਹੀਂ ਮੇਰੇ ਨਾ ਇੱਥੇ ਕੀ ਅੜਨ ਲੱਗ ਪਿਆ ਹੁਣ, ਇੱਕਦਮ ਨਾ ਮੈਨੂੰ ਹੋ ਜਾਂਦਾ ਕਿ ਜਿਸ ਤਰ੍ਹਾਂ ਮੈਨੂੰ ਕਿ ਉੱਤੋਂ ਜਿਹਾ ਆ ਜਾਂਦਾ ਆ। ਤੇ ਪਲੀਜ਼ ਸਾਰੇ ਜਣੇ ਮਾਈਂਡ ਨਾ ਕਰਿਆ ਕਰੋ ਕਿ ਮੈਂ ਸ਼ਾਇਦ ਜੱਕ ਕੇ ਜੇ ਬੋਲਦੀ ਹਾਂ। ਤੇ ਜੀ ਆਪਾਂ ਹੈ ਨਾ, ਮੈਂ ਵੈਸੇ ਜੱਕਦੀ ਨਹੀਂ ਹੁੰਦੀ ਹੈਗੀ। ਤੇ ਚਲੋ ਆਪਾਂ ਨੋਰਮਲ ਜ਼ਿੰਦਗੀ 'ਚ ਤੇ ਆਪਾਂ ਫਿਰ ਵੀ ਥੋੜ੍ਹਾ ਜੱਕਦੇ ਜਾਈਦਾ ਹੈ ਨਾ, ਤੇ ਕੈਮਰੇ ਸਾਹਮਣੇ ਨਹੀਂ, ਮੈਂ ਪਹਿਲਾਂ ਪਹਿਲਾਂ ਜੱਕਦੀ ਹੁੰਦੀ ਸੀ, ਬਟ ਹੁਣ ਨਹੀਂ ਮੈਂ ਜੱਕਦੀ ਹੈਗੀ। ਤੇ ਚਲੋ ਜੀ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਆ। ਅੱਜ ਆਪਾਂ ਕਰਦੇ ਆਪਣੇ ਕੰਮ ਧੰਦੇ, ਠੀਕ ਹੈ ਜੀ। ਬਣੇ ਰਹੋ ਤੁਸੀਂ ਆਪਣੀ ਵੀਡੀਓ ਨਾਲ। ਓਕੇ, ਆ ਮੇਰੀ ਡਾਲ ਦੇ ਸਾਹਮਣੇ ਫੋਟੋ ਲੱਗੀ ਆ। ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ, ਸੋਹਣੀ ਲੱਗਦੀ ਆ। ਮੈਂ ਅੱਗੇ ਵੀ ਇੱਕ ਦਿਨ ਸ਼ੇਅਰ ਕੀਤੀ ਸੀ ਤੁਹਾਡੇ ਸਾਰਿਆਂ ਨਾਲ।
ਜਿਹੜੇ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਫੁੱਲ ਨਹੀਂ ਖਿੜਦੇ ਹੈਗੇ, ਅਸੀਂ ਫੁੱਲ ਲਾਉਂਦੇ ਹਾਂ ਜਾਂ ਫੁੱਲ ਜਿਹੜੇ ਹੈਗੇ ਤੁਰਦੇ ਨਹੀਂ ਹੈਗੇ, ਜਿਨ੍ਹਾਂ ਦੇ ਨਹੀਂ ਤੁਰਦੇ ਹੈਗੇ ਜੀ, ਉਹ ਇੱਕ ਕੰਮ ਕਰੋ, ਜਿਹੜਾ ਤੁਹਾਡਾ ਏਸੀ 'ਚੋਂ ਪਾਣੀ ਨਿਕਲਦਾ ਹੈਗਾ ਹੈ ਨਾ, ਉਸ ਨੂੰ ਜਮ੍ਹਾਂ ਤੁਸੀਂ ਕਰਕੇ ਰੱਖੀ ਜਾਇਆ ਕਰੋ ਬੋਟਲਸ ਵਗੈਰਾ ਦੇ ਵਿੱਚ ਭਰ ਕੇ ਹੈ ਨਾ, ਕੈਨ ਵਗੈਰਾ ਦੇ ਵਿੱਚ ਭਰ ਕੇ ਉਸ ਨੂੰ ਤੁਸੀਂ ਆਪਣੇ ਫੁੱਲਾਂ ਨੂੰ, ਜਿਸ ਤਰ੍ਹਾਂ ਤੁਸੀਂ ਹੋਰ ਵੀ ਕੋਈ ਸਬਜ਼ੀ ਵਗੈਰਾ ਲਗਾਈ ਹੁੰਦੀ ਆ ਹੈ ਨਾ, ਜਾਂ ਜਿਸ ਤਰ੍ਹਾਂ ਤੁਸੀਂ ਫਲਾਂ ਦੇ ਬੂਟੇ ਲਾਏ ਹੁੰਦੇ ਨੇ, ਉਹਨਾਂ ਨੂੰ ਪਾਉਣਾ ਸਟਾਰਟ ਕਰ ਦਿਓ।
ਅੱਜ ਤੁਹਾਨੂੰ ਦੱਸਦੀ ਜੀ, ਆ ਗਿਆ ਆਪਾਂ ਪਾਣੀ ਕਿਸ ਤਰ੍ਹਾਂ ਯੂਜ਼ ਕਰਨਾ ਹੈ।
ਅਤੇ ਦੇਖੋ ਕਿ ਦਿਨਾਂ ਦੇ ਵਿੱਚ, ਬਟ ਪਾਉਣਾ ਇਸ ਤਰ੍ਹਾਂ ਵਾ ਕਿ ਜ਼ਿਆਦਾ ਨਹੀਂ ਪਾਉਣਾ ਹੈਗਾ, ਠੀਕ ਠੀਕ ਪਾਉਣਾ ਹੈਗਾ ਆ। ਅਤੇ ਕਿਉਂਕਿ ਇਹ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਇਹਦੀ ਜਿਸ ਤਰ੍ਹਾਂ ਆਪਾਂ ਤਸੀਰ ਕਹਿ ਦਿੰਦੇ ਹਰ ਇੱਕ ਚੀਜ਼ ਦੀ ਹੈ ਨਾ, ਤਸੀਰ ਜਿਹੜੀ ਬਹੁਤ ਠੰਡੀ ਹੁੰਦੀ ਆ। ਤਾਂ ਕਰਕੇ ਏਸੀ ਦਾ ਜਿਹੜਾ ਪਾਣੀ ਆ, ਇੱਕ ਤਾਂ ਉਹ ਮੀਨਿੰਗ ਕਿ ਹੁੰਦਾ ਆ ਕਿ ਫਿਲਟਰ ਹੋ ਕੇ ਆਉਂਦਾ ਵਿੱਚੋਂ, ਠੀਕ ਆ। ਇੱਕ ਵੀ ਉਹਦੇ ਵਿੱਚ ਪੋਟਾਸ਼ੀਅਮ, ਕੈਲਸ਼ੀਅਮ ਸਾਰਾ ਕੁਛ ਹੀ ਵਿੱਚ ਹੁੰਦਾ ਆ, ਕਿਉਂਕਿ ਇਹ ਜਿਹੜੀ ਵਾਯੂਮੰਡਲ ਆ ਹੈ ਨਾ, ਉਸ ਨੂੰ ਖਿੱਚ ਕੇ ਅਤੇ ਫਿਰ ਆਪਣੇ ਲਈ ਹਵਾ ਜਿਹੜੀ ਉਹ ਠੰਡੀ ਬਣਾਉਂਦਾ ਆ ਹੈ ਨਾ। ਸਾਰਾ ਕੁਛ ਇਸੇ ਪਾਣੀ ਦੇ ਵਿੱਚ ਹੁੰਦਾ ਆ। ਅਤੇ ਜੇ ਲਾ ਲਓ ਤੁਹਾਡੇ ਮਿਰਚਾਂ ਵਗੈਰਾ ਨੇ ਜਾਂ ਜਿਸ ਤਰ੍ਹਾਂ ਬੈਂਗਣ ਦੇ ਬੂਟੇ ਨੇ ਹੈ ਨਾ, ਅਤੇ ਉਹ ਸੁੰਗੜਦੇ ਪਏ ਨੇ, ਅਤੇ ਜਿਸ ਤਰ੍ਹਾਂ ਹੁਣ ਦੇਖੋ ਮੇਰੇ ਇੰਨੇ ਜ਼ਿਆਦਾ ਫੁੱਲ ਲੱਗਦੇ ਨੇ ਕਿ ਡੇਲੀ ਬਹੁਤ ਜ਼ਿਆਦਾ ਦੁਪਹਿਰ ਖਿੜੀ ਜਿਹੜੀ ਮੇਰੀ ਹੁੰਦੀ ਹੈ ਨਾ, ਸਾਰੀ ਫੁੱਲਾਂ ਦੇ ਨਾਲ ਲੱਦੀ ਹੁੰਦੀ ਆ ਬਿਲਕੁਲ, ਕਿ ਜਮਾਂ ਇੱਕ ਫੁੱਲ ਨਹੀਂ ਇਹੋ ਜਿਹਾ ਹੈਗਾ ਵੀ ਜਿਹੜਾ ਨਹੀਂ ਖਿੜਦਾ ਹੈਗਾ। ਬਹੁਤ ਜ਼ਿਆਦਾ ਫੁੱਲ ਖਿੜਦੇ ਨੇ, ਤੁਸੀਂ ਪਾਉਣਾ ਸਟਾਰਟ ਕਰ ਦਿਓ।
ਧੁੱਪ ਗਏ, ਆਪਾਂ ਸਾਰੇ ਕੱਪੜੇ ਧੋ ਲਏ ਆਪਣੇ। ਆਪਾਂ ਵਾਸ਼ਰੂਮ ਵੀ ਇੱਧਰ ਧੋ ਲਏ ਨੇ ਸਾਰੇ ਆਪਣੇ। ਵਾਸ਼ਰੂਮ ਧੋ ਧਾ ਕੇ ਬਿਲਕੁਲ ਫਿਨਿਸ਼ ਕਰ ਲਿਆ।
ਤੇ ਟੂਟੀ ਤੇ ਅੱਜ 9 ਵੱਜ ਗਏ ਨੇ, 9 ਵੱਜ ਗਏ ਤੇ ਅੱਜ ਟੂਟੀ ਫਿਰ ਵੀ ਆਈ ਜਾਂਦੀ ਹੈ। ਅਗੇ ਨਹੀਂ 7:30, 7:30 ਆ ਕੇ ਹੈ ਨਾ, 8:15 ਵਜੇ ਬੰਦ ਹੋ ਜਾਂਦੀ ਹੁੰਦੀ ਆ। ਅੱਜ ਸਵਾ ਘੰਟਾ ਹੋ ਗਿਆ, ਵੇਸਟ ਚੱਲੀ ਜਾਂਦੀ ਹੈ। ਮੈਂ ਕਿਹਾ ਕਿ ਚਲੋ ਆਪਾਂ ਪਾਣੀ ਵਗੈਰਾ ਭਰ ਲਈਏ, ਟੱਪ ਵਗੈਰਾ ਭਰ ਲਈਏ, ਕਿਉਂਕਿ ਬਾਲਟੀਆਂ ਮੈਂ ਭਰ ਲਈਆਂ, ਟੱਪ ਭਰ ਲਈਏ। ਫਿਰ ਐਂ ਹੁੰਦਾ ਜਦੋਂ ਜੁੰਨੀ ਆਉਂਦੀ ਹੈ, ਫਿਰ ਉਹ ਨਹਾ ਵਗੈਰਾ ਵਧੀਆ ਲੈਂਦੀ ਹੈ। ਇੱਕ ਠੰਡਾ ਹੁੰਦਾ ਪਾਣੀ ਤਾਂ ਕਰਕੇ, ਕਿਉਂਕਿ ਉੱਥੇ ਆਪਣੇ ਨਾ ਧੁੱਪ ਜਿਹੜੀ ਹੈਗੀ ਆ ਕਿ ਬਾਅਦ ਵਿੱਚ ਆਉਂਦੀ ਨਹੀਂ ਹੈਗੀ, ਸਾਰਾ ਦਿਨ ਛਾਂ ਰਹਿੰਦੀ ਹੈ। ਹੁਣ ਇਹ ਦੇਖੋ ਉੱਧਰੋਂ ਆ ਜਾਣੀ ਹੈ ਛਾਂ, ਤੇ ਬਸ ਥੋੜ੍ਹੀ ਦੇਰ ਹੁਣ ਧੁੱਪ ਆ ਜੇ, ਬਾਅਦ 'ਚੋਂ ਛਾਂ ਆ ਜਾਣੀ ਹੈ। ਸਾਰਾ ਦਿਨ ਪਾਣੀ ਠੰਡਾ ਰਹਿੰਦਾ ਹੈ। ਟੈਂਕੀ ਦਾ ਬਹੁਤ ਜ਼ਿਆਦਾ ਗਰਮ ਹੁੰਦਾ, ਫਿਰ ਉਹ ਨਹਾਉਂਦੀ ਨਹੀਂ ਆਣ ਕੇ, ਕਹਿੰਦੀ ਮੰਮਾ ਗਰਮੀ ਲੱਗਦੀ ਹੈ।
ਸਾਰੇ ਕੰਮ ਧੰਦੇ ਆਪਣੇ ਗਏ ਹੋ ਤੇ ਆਪਾਂ ਹੁਣ ਝਾੜੂ ਵਗੈਰਾ ਵੀ ਲਗਾ ਲਿਆ ਵਿਹੜੇ ਦੇ ਵਿੱਚ, ਵਾਸ਼ਰੂਮ ਵਗੈਰਾ ਧੋ ਲਏ ਨੇ। ਹੁਣ ਆਪਾਂ ਲਾਉਣ ਲੱਗੇ ਹਾਂ ਜੀ ਪੋਚੇ, ਤੇ ਆਪਾਂ ਝਾੜੂ ਪੋਚਾ ਕਰ ਦਈਏ ਅੱਜ, ਤੇ ਤਾਂ ਕਰਕੇ ਫਿਰ ਚਲੋ ਇੱਕ ਦਿਨ ਨਹੀਂ ਲੱਗਣਗੇ ਆਪਣੇ। ਤੇ ਸਾਫ਼ ਸਫਾਈ ਕਰਨੀ ਜ਼ਰੂਰੀ ਹੋ ਜਾਂਦੀ ਹੈਗੀ ਹੈ ਨਾ, ਇੱਕ ਦਿਨ ਨਾ ਹੋਵੇ ਤਾਂ ਬੰਦਾ ਉਲਝਿਆ ਜਿਹਾ ਰਹਿੰਦਾ ਹੈਗਾ ਕਿ ਯਾਰ ਅੱਜ ਸਾਫ਼ ਸਫਾਈ ਨਹੀਂ ਹੋਈ। ਤੇ ਦੇਖੋ ਆਪਣੀ ਸਾਰੀ ਕਲੀਨਿੰਗ ਵਗੈਰਾ ਹੋ ਗਈ ਹੈ, ਕਿਚਨ ਵੀ ਆਪਣੀ ਬਿਲਕੁਲ, ਰਸੋਈ ਜਿਹੜੀ ਹੈਗੀ ਆਪਣੀ ਬਿਲਕੁਲ ਸਾਫ਼ ਹੈਗੀ ਆ। ਦੁੱਧ ਨੂੰ ਉਬਾਲਾ ਵਗੈਰਾ ਵੀ ਆਪਾਂ ਦਵਾ ਲਿਆ ਆ। ਤੇ ਹੁਣ ਜੀ ਆਪਾਂ ਲਾਉਣ ਲੱਗੇ ਸੀਗੇ ਪੋਚੇ। ਤੇ ਮਿਲਦੇ ਆ ਜੀ ਤੁਹਾਨੂੰ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਸਾਰੇ ਜਣੇ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ। ਗਰਮੀ ਹੈਗੀ ਆ, ਕਿਉਂਕਿ ਕਦੀ ਠੰਡਾ ਮੌਸਮ ਹੋ ਜਾਂਦਾ, ਕਦੀ ਗਰਮ, ਤੇ ਸਾਰੇ ਜਣੇ ਆਪਣਾ ਧਿਆਨ ਜ਼ਰੂਰ ਰੱਖੋ, ਕਿਉਂਕਿ ਇਹ ਬਦਲਵਾਂ ਜਿਹਾ ਮੌਸਮ ਜਿਹੜਾ ਹੁੰਦਾ ਹੈ, ਹੈ ਨਾ, ਕਦੀ ਠੰਡ ਆ ਜਾਂਦੀ, ਕਦੀ ਗਰਮੀ ਆ ਜਾਂਦੀ, ਕਿਉਂਕਿ ਹੁਣ ਸਾਵਣ ਜਿਹੜਾ ਹੈਗਾ ਉਹ ਚੜ੍ਹਨ ਵਾਲਾ ਹੈ। ਸ਼ਾਇਦ ਸਾਵਣ ਦੇ ਵਿੱਚ ਕਈ ਵਾਰ ਹੁੰਦਾ ਕਿ ਮੀਂਹ ਪੈ ਜਾਂਦੇ ਨੇ, ਹੈ ਨਾ, ਕਈ ਵਾਰ ਨਹੀਂ ਪੈਂਦੇ ਹੈਗੇ। ਤੇ ਪਲੀਜ਼ ਸਾਰੇ ਜਣੇ, ਹੈ ਨਾ, ਵੱਧ ਤੋਂ ਵੱਧ ਨਿੰਬੂ ਪਾਣੀ ਵਗੈਰਾ ਜਿਹੜਾ ਹੈਗਾ ਉਹ ਆਪਣਾ ਲੈਣਾ ਜਿਹੜਾ ਹੈਗਾ ਉਹ ਸਟਾਰਟ ਕਰੋ, ਤੇ ਉਹਦੇ ਨਾਲ ਜਿਹੜੀ ਤੁਹਾਡੀ ਸਿਹਤ ਆ ਉਹ ਵੀ ਵਧੀਆ ਰਹਿੰਦੀ ਹੈਗੀ ਆ। ਤੇ ਟਾਈਮ ਟਾਈਮ 'ਤੇ ਜੇ ਲਾ ਲਓ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਆਪਣੇ ਡਾਕਟਰ ਦੇ ਨਾਲ ਵੀ ਜ਼ਰੂਰ ਸਲਾਹ ਲਿਆ ਕਰੋ, ਤੇ ਘਰ ਦੇ ਡਾਕਟਰ ਨਾ ਬਣਿਆ ਕਰੋ। ਤੇ ਚਲੋ ਜੀ, ਆਪਣਾ ਲੱਗ ਗਿਆ ਰਸੋਈ ਦੇ ਵਿੱਚ ਪੋਚਾ, ਹੁਣ ਆਪਾਂ ਪਰਦਾ ਵਗੈਰਾ ਆਪਣਾ ਪਾ ਦਈਏ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care, thanks for watching.